ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ ਹੀ ਹੋਵੋਗੇ। ਮੰਨੂ ਆ ਗਿਆ ਆਪਣਾ ਭਰਾ ਨਾਲ ਆਪਣੇ। ਹੁਣ ਆਪਾਂ ਬਣਾਵਾਂਗੇ ਆਂਡੇ। ਹੁਣ ਬਣਾਵਾਂਗੇ ਆਪਾਂ ਆਂਡੇ ਤੇ ਆਂਡੇ ਤਿਆਰ ਕਰਾਂਗੇ ਆਪਾਂ। ਸਾਨੂੰ ਬਣਾਉਣੇ ਨਹੀਂ ਆਉਂਦੇ, ਜੋ ਵੀ ਘਾਟਾ ਮਾਝਾ ਹੋਊਗਾ ਵਲੋਗ 'ਚ ਕਰਾਂਗੇ ਤਿਆਰ। ਤੇ ਗੱਲ ਹੈਗੀ ਏਦਾਂ ਵੀ ਭੁੱਖ ਲੱਗੀ ਆ ਬਹੁਤ ਜ਼ਿਆਦਾ। ਪਹਿਲਾਂ ਤਾਂ ਆਪਾਂ ਆਂਡੇ ਬਾਏ ਕਰਨੇ ਆ ਇੱਥੋਂ ਠੇਕੇ ਤੋਂ, ਤੇ ਉਹ ਵੀ ਮੁੱਕੇ ਪਏ ਆ। ਕੀ ਕਹਿੰਦੇ ਹੁੰਦੇ ਉਹਨੂੰ, ਕੀ ਨਾਂ ਸੀ ਉਹਦਾ, ਪਿਆਜ਼ ਤੇ ਟਮਾਟਰ, ਉਹ ਵੀ ਲੈਣੇ ਆ, ਉਹ ਵੀ ਉੱਥੋਂ ਠੇਕੇ ਵਾਲੇ ਤੋਂ ਚੱਕ ਲੈਣੇ ਆਪਾਂ। ਜਿੰਨੇ ਵੀ ਦੋ ਦੋ ਚਾਰ ਚਾਰ ਲੈਣੇ, ਉੱਥੋਂ ਲੈ ਕੇ ਆ ਜਾਣੇ ਆ। ਤੇ ਉੱਧਰ ਸਕਰੀਨ ਤਾਰੇ ਦਿਖਾਉਂਦੇ ਹੀ ਆ ਫੋਨ ਦੀ, ਤੇ ਉੱਥੋਂ ਲੈ ਲੂ ਕੇ ਆਪਾਂ ਬਣਾਉਣੇ ਆ ਅੱਜ ਆਂਡੇ। ਤੇ ਵਲੋਗ ਨਾਲ ਬਣੇ ਰਹੋ, ਪੂਰਾ ਦੇਖਿਓ ਐਂਡ ਤੱਕ। ਪੁਰਾਣੇ ਵਲੋਗ ਨੂੰ ਬਹੁਤ ਪਿਆਰ ਦਿੱਤਾ। ਤੇ ਹੁਣ ਆਪਾਂ ਲੱਗੇ ਆ ਤਿਆਰ ਕਰਨ ਆਂਡੇ। ਆਂਡੇ ਲੈ ਆਈਏ ਪਹਿਲਾਂ ਜਾ ਕੇ ਉਸ ਮੁੰਡੇ ਤੋਂ, ਫਿਰ ਸਮਾਨ ਸਮੂਨ ਲਿਆ ਕੇ ਪੂਰਾ ਰੈਡੀ ਕਰਦੇ ਆ। ਦੇਖਦੇ ਕਿੱਦਾਂ ਹੁੰਦੀ, ਕਿੱਦਾਂ ਨਹੀਂ। ਸਹੀ ਕਿ ਨਹੀਂ ਮੰਨੂ? ਚੱਲ ਉੱਠ ਫੇਰ, ਉੱਠ, ਚੱਲੀਏ ਆਂਡੇ ਲੈਣ, ਚੱਲ।
ਲਓ ਵੀ ਸੋਹਣਿਓ, ਚੱਲੇ ਆਪਾਂ ਆਂਡੇ ਲੈਣ।
ਲੋ ਵੀ ਅਸੀਂ ਮਲਣ ਲੱਗੇ ਭੰਗ।
ਪੀਣੀ ਤਾਂ ਆ ਜਾਓ ਕਿਸੇ ਨੇ।
ਪੀਣੀ ਤਾਂ ਆਇਓ। ਦੋਸਤੋ, ਅੱਜ ਦਾ ਵਲੋਗ ਆਊਗਾ ਭੰਗ ਤੇ, ਵੀ ਭੰਗ ਕਿੱਦਾਂ ਮਲਦੇ ਆ ਤੇ ਭੰਗ ਕਿੱਦਾਂ ਪੀਂਦੇ ਆ।
ਤੇ ਕਿੱਦਾਂ ਬੱਤੀ ਭਰਦੇ ਆ।
ਕਿੱਦਾਂ ਬੱਤੀ ਭਰਦੇ ਆ, ਕਿੱਦਾਂ ਸੂਟਾ ਖਿੱਚਦੇ ਆ। ਨਾ ਨਾ, ਮਜ਼ਾਕ ਕਰਦੇ ਆ। ਤੇ ਆਪਾਂ ਚੱਲੇ ਆ ਵੀ ਹੁਣ ਆਂਡੇ ਲੈਣ। ਸਾਹਮਣੇ ਠੇਕੇ ਵਾਲੇ ਤੋਂ ਲੈਣੀ ਇੱਕ ਬੋਤਲ, ਇਹ ਵੀ ਮਜ਼ਾਕ ਹੀ ਆ। ਸਾਹਮਣੇ ਲੈਣੀ ਠੇਕੇ ਵਾਲੇ ਤੋਂ ਆਂਡੇ ਤੇ ਬਾਕੀ ਸਮਾਨ ਸਮੂਨ ਉੱਥੋਂ ਲੈ ਲੈਣਾ ਆਪਾਂ। ਟੈਂਕੀ ਵੀ ਉਹਦੇ ਪੱਕੀ ਫਿੱਟ ਕੀਤੀ ਸੀਮੈਂਟ ਨਾਲ ਵੀ।
ਮਜ਼ਾਕ ਦਾ ਪਤਾ ਲੱਗ ਜਾਣਾ ਜਿੱਦਣ ਮੈਂ ਡਿੱਗੇ ਦੀ ਪਾਤੀ।
ਹੈ ਮੰਨੂ, ਔਰ ਕਿੱਦਾਂ ਟੈਂਕੀ ਦੇ ਖੁਲਾਇਆ ਸੀਮੈਂਟ, ਤੂੰ ਪੱਟ ਕੇ ਨਾ ਲੈ ਜੇ।
ਜਿਹਨਾਂ ਨੇ ਲੈ ਕੇ ਜਾਣੀ, ਉਹਨਾਂ ਸੀਮੈਂਟ ਵੀ ਨਾਲ ਹੀ ਲੈ ਜਾਣਾ। ਲਓ ਜੀ, ਆਪਾਂ ਆ ਗਏ ਠੇਕੇ ਤੇ।
ਓ ਛੋਟੇ।
ਕਿਹੜੀ?
ਓ ਵੰਦੇ ਮਾਤਰਮ। ਜੈ ਹਿੰਦ, ਜੈ ਹਿੰਦ। ਪੈਗ ਸ਼ੈਗ ਲਾਏਂਗੇ? ਪੈਗ ਸ਼ੈਗ ਚਲੇਗਾ? ਪੈਗ ਸ਼ੈਗ, ਪੈਗ ਸ਼ੈਗ ਲਾਏਂਗੇ क्या? ਪੈਗ ਸ਼ੈਗ ਚਲੇਗਾ ਅੱਜ? क्या ਚਲੇਗਾ? ਤੈਨੂੰ ਕੁੱਟ ਕੇ ਪਾਇਆ। ਆਂਡੇ ਲੈ ਜਾ।
ਆਂਡੇ?
ਹਾਂ।
ਆਂਡੇ ਹੈ ਨਹੀਂ ਯਾਰ।
ਓ ਭਰਾਵਾ, ਆਂਡੇ ਦੇ ਦੇ। ਉਬਲੇ ਆ? ਹਾਂ। ਦੂਜੇ ਦੇ ਦੇ। ਓ ਹੈਲੋ, ਕੰਮ ਕਿਹੜਾ ਕਰਦਾ ਤੇ ਠੇਕੇ ਤੇ? ਕਰੀਂ ਯਾਰ ਲਾਡੋ, ਆਂਡੇ ਦੇ ਦੇ। ਅੰਨਾ ਵੀ ਨਹੀਂ ਸੋਹਣਾ ਜਿਹੜਾ ਤੂੰ ਕੈਮਰੇ 'ਚ ਆਉਣ ਨੂੰ ਡਰਦਾ ਹੈ।
ਆਂਡੇ ਉਬਲੇ ਨਹੀਂ ਲੈਣੇ ਭਰਾਵਾ, ਕੱਚੇ ਲੈਣੇ ਆ, ਦਿਮਾਗ ਨਾ ਖਰਾਬ ਕਰੀ ਜਾ। ਉਹ ਦੇ ਦੇ, ਕੀ ਕਹੀ ਜਾਂਦਾ?
कितने देना है?
ਚਾਰ ਦੇ, ਪੰਜ ਦੇ।
ਕਿਤਨੇ ਦੇਣੇ?
ਠੇਕਾ ਹੀ ਲਾਈ ਜਾਂਦਾ। ਪੰਜ। ਲਾਡੋ, ਉਹ ਇੱਕ ਆਪਾਂ ਨੂੰ ਟਮਾਟਰ ਚਾਹੀਦਾ ਆ। ਯਾਰ ਜ਼ਰੂਰੀ ਚਾਹੀਦਾ ਯਾਰ, ਇੱਕ ਹੀ ਚਾਹੀਦਾ ਯਾਰ, ਦੇ ਸਾਨੂੰ ਟਮਾਟਰ।
ਲਾਏ ਨਹੀਂ ਭਾਜੀ।
ਉਹ ਯਾਰ, ਟਮਾਟਰ ਤੋਂ ਗੱਲ ਕਰਨੀ। ਨਹੀਂ ਯਾਰ, ਟਮਾਟਰ ਦੇ। ਆਏ ਪੈਸਾ ਦੇ। ਗੱਲ ਹੈਗੀ ਏਦਾਂ ਦੋਸਤੋ, ਇਹ ਹੈ ਸਾਡੇ ਕੋਚ ਸਾਹਿਬ। ਹੈਲੋ ਬੋਲੋ। ਇਹ ਭਾਈ ਆਪਣੇ ਚਿਕਨ ਬਣਾਉਂਦੇ ਆ ਠੇਕੇ ਤੇ, ਤੇ ਫਰੈਸ਼ ਚਿਕਨ ਮਿਲਦਾ ਇੱਥੋਂ। ਐਡਰੈਸ ਕੀ ਆਪਣਾ ਇਹਦਾ?
ਇਹ ਬਿਨ ਪਾਲ ਕੇ ਹੈ ਜੀ।
ਬੀਨ ਪਾਲ ਕੇ ਹੈ, ਬਿਨ ਪਾਲ ਕੇ ਨਹੀਂ, ਬੀਨ ਪਾਲ ਕੇ ਹੈ। ਭੂਗਪੁਰ ਮੇਂ ਹੈ।
ਭੂਗਪੁਰ।
ਭੂਗਪੁਰ ਮੇਂ। ਇਹਨਾਂ ਨੇ ਨਜ਼ਾਰੇ ਆ ਦੇ ਲੈ।
ਯਾ, ਸਾਰੀ ਦਿਹਾੜੀ ਵਿਹਲੇ।
ਸਾਰੀ ਦਿਹਾੜੀ ਵਿਹਲੇ। ਸ਼ਾਮਾਂ ਨੂੰ ਉਧਰ ਕੜਾਹੀ ਵੱਲ ਹੋ ਜਾਂਦੇ ਆ, ਉਹੀ ਤੇਲ ਦੇ ਵਿੱਚ ਉਹ ਚੱਕ, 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 ਚੱਕ। ਉੱਠ ਪਏ ਯਾਰ, ਛੇਤੀ ਲੱਗ। ਕਿੰਨੇ ਪੈਸੇ ਆਂਦੇ ਆ?
कितने अंडे?
पाँच अंडे है।
50।
50 ये हो गए, ये 20 हो गए। 70 रुपये हो गए। दोस्तों, इतने पैसे हैं हमारे पास, सिर्फ इतने। इसमें हम बहुत
ਇਹਨੂੰ ਮੈਂ ਕਈ ਵਾਰੀ ਕਿਹਾ, ਇੰਨਾ ਕੈਸ਼ ਜੇਬੀ 'ਚ ਨਾ ਰੱਖਿਆ ਕਰ। ਜਿੱਦਣ ਬੰਦੇ ਪੈ ਗਏ ਨਾ, ਉਹਨਾਂ ਨੇ ਤੈਨੂੰ ਵੀ ਲੈ ਜਾਣਾ, ਨਾਲ ਹੀ ਕੈਸ਼ ਲੈ ਜਾਣਾ।
ਯਾਰ, ਮੈਨੂੰ ਉੱਪਰ ਜਾਣਾ ਪੈਣਾ ਆਪਾਂ ਨੂੰ। ਹੁਣ ਫਿਰ ਪਿਆਜ਼ ਵੀ ਨਹੀਂ, ਉਹ ਪਿਆਜ਼ ਟਮਾਟਰ ਚਾਹੀਦਾ ਆਪਾਂ ਨੂੰ। ਹਾਂਜੀ, ਲੋ ਜੀ, ਭੋਗਪੁਰ ਆਉਣਾ ਪਿਆ ਜੀ, ਟਮਾਟਰ ਲੈਣੇ ਸੀਗੇ ਤੇ ਆਪਣੇ ਕੇਲੇ ਚਾਹੀਦੇ ਸੀਗੇ, ਸਮਾਨ ਮੁੱਕ ਗਿਆ ਹੈਗਾ। ਭੋਗਪੁਰ ਆ ਗਏ ਆਪਾਂ ਤੇ ਲੋ ਜੀ ਸਰ ਜੀ। ਹੈਂ?
ਮੇਰੇ ਆ ਦੇ ਦਿਓ, ਆ ਲੈ ਲਓ।
ਕਿੰਨੇ ਹੋ ਗਏ?
ਹੋ ਗਿਆ।
ਹੋ ਗਏ 100। ਓਕੇ ਬ੍ਰੋ, ਹੋ ਗਏ 100। Thank you bro, ਹੋ ਗਿਆ 100। ਚੱਲ ਵੀ ਮਨੂੰ, ਮੋੜ ਮੋਟਰਸਾਈਕਲ। ਲੈ ਲਿਆ ਜੀ ਸਮਾਨ ਸਾਰਾ ਹੀ ਕੰਪਲੀਟਡ। ਤੇ ਹੁਣ ਚੱਲੀਏ ਵਾਪਸੀ। Fruit and fruits. ਬਹੁਤ ਧੁੱਪ ਆ ਯਾਰ, ਧੁੱਪ ਦੇਖੋ ਕਿੰਨੀ ਆ ਸ਼ਹਿਰ ਭੋਗਪੁਰ, ਧੁੱਪ ਨਾਲ ਬੁਰਾ ਹਾਲ। ਭਾਈ ਕਦੇ ਸਾਡਾ ਵੀ ਸੀ ਕਿਸੇ ਨੇ ਯਕੀਨ ਤੋੜਿਆ, ਬੜੇ ਸਾਂਭ ਸਾਂਭ ਰੱਖਿਆ ਕੁੜੀ।
ਦੋਸਤੋ, ਘਰੇ ਆ ਗਏ ਆ ਜੀ। ਕੇਲੇ ਕੱਢ ਦਈਏ ਬਾਹਰ ਲਿਫਾਫੇ ਚੋਂ। ਮੈਨੂੰ ਰੱਖ ਦੇ ਫਰਿੱਜ 'ਚ।
ਲੋੜ ਹੀ ਨਹੀਂ।
ਕੀ ਹੋਇਆ, ਖਾ ਲਾ। ਕਬਜ਼ ਕਰਾਉਣੀ ਹੈ।
ਇਹ ਗਲਾ ਜਿਹਾ ਖਰਾਬ ਹੋ ਗਿਆ ਹੁਣ ਤਾਂ ਠੰਡੇ ਪੀ ਪੀ ਕੇ। ਠੰਡੀਆਂ ਚੀਜ਼ਾਂ ਆਪਾਂ ਬਹੁਤ ਖਾਧੀਆਂ ਹੁਣ ਤੇ।
ਠੰਡੀਆਂ ਚੀਜ਼ਾਂ ਨਹੀਂ ਖਾਧੀਆਂ, ਖੋ ਕੇ ਠੰਡਾ ਪੀਤਾ ਕੱਲਾ। ਅੱਧਾ ਕਰ। अभी हम पता क्या करेंगे, ਹਿੰਦੀ ਚ ਬਣਾਉਂਦੇ ਵਲੌਗ हम। इसको पकड़ो दर्शकों, अभी हम चूल्हा सेट करेंगे। चूल्हा सेट करके ਚੱਕਾਂਗੇ ਫਰਾਈ ਪੈਨ, ਇਹ 'ਚ ਲਾਵਾਂਗੇ ਗੈਸ। इसको रखेंगे यहाँ पर, इसको ਲੱਦ देंगे जहाँ पर। ਤੇਲ ਪਾ ਲਈਏ ਥੋੜਾ ਜਿਹਾ, ਲੋੜ ਦੇ ਅਨੁਸਾਰ। ਕੋਈ ਚੱਕਰ ਨਹੀਂ ਗਾਇਸ, ਗੁੱਸਾ ਨਹੀਂ ਕਰਨਾ। ਕਦੇ ਸਾਡਾ ਵੀ ਸੀ ਕਿਸੇ ਨੇ। ਗਾਇਸ, चाकू उठाएंगे, ऐसे चेक करो, ठीक है काम। गाइस, इसको भी धो लेंगे। ਓਏ ਮਨੂ। ਤੂੰ ਬੋਲ ਲਾ ਕੁਛ।
ਮੈਂ ਕੀ ਬੋਲਾਂ? ਫਰਿੱਜ ਦਾ ਦਰਵਾਜ਼ਾ ਖੋਲਾਂ ਮਾੜਾ ਜਿਹਾ?
ਕੀ ਹੈ?
ਗਰਮੀ ਬੜੀ ਆ।
ਗਰਮੀ ਬੜੀ ਤਾਂ ਕਰਕੇ।
ਹਾਂ।
ਬੂਹਾ ਭੇੜ ਦੇ ਫੇਰ, ਕੂਲਿੰਗ ਬਾਹਰ ਨਾ ਚੱਲ ਜਾਵੇ। इसको काट लेंगे। ਗਾਇਸ, ਮੇਰੀ ਸਪੀਡ ਦੇਖੋ।
ਟਮਾਟਰ ਕੱਟਣ ਦੇ ਆ ਕਿ ਟਮਾਟਰ ਦਾ ਜਲੂਸ ਕੱਢਣ ਦੇ ਆ?
ਮਾਮਾ, ਟਮਾਟਰ ਅੱਧੇ ਕੱਟ ਹੁੰਦੇ ਆ। ਇੰਨਾ ਵੀ ਹੋ ਗਿਆ। ਮੈਂ ਕਿਹਾ ਤੂੰ ਖਾ ਕੇ ਦੇਖੀਂ ਅੱਜ।
ਹਰੀਆਂ ਮਿਰਚਾਂ ਕੱਟ ਕੇ ਸਿੱਟੀਂ ਵਿੱਚ।
ਕਿਹਦੇ?
ਆਂਡਿਆਂ ਦੇ, ਹੋਰ ਕਾਹ ਚ?
ਉਹ ਤਾਂ ਬਾਅਦ ਚ ਸੁੱਟਣੀ ਆ ਨਾ। ਆਪਾਂ ਤਾਂ ਕਰਨਾ ਨਾ। ਚੱਲ ਹੁਣ ਬੰਦ ਕਰ ਕੈਮਰਾ, ਪਹਿਲਾਂ ਕੱਟ ਲਈਏ ਸਮਾਨ।
ਇਹ ਮਿਰਚਾਂ, ਸਰਕਾਰੀ ਮਿਰਚਾਂ, ਇੰਡੀਅਨ ਮਿਰਚਾਂ।
ਲਓ ਜੀ, ਲਓ ਜੀ, ਲਓ ਜੀ।
ਮੈਂ ਤਾਂ ਫੋਨ ਛੱਡ ਕੇ ਦੌੜਨ ਲੱਗਾ ਸੀ ਜਿੱਦਾਂ ਦੇਖ। ਕੱਢਤਾ ਵੀ ਧੂੰਆਂ ਇਹਨੇ ਲਾਲ ਟਮਾਟਰਾਂ ਦਾ।
ਲਓ ਗਾਇਸ, ਆਂਡੇ ਤੋੜ ਲਈਏ।
ਏਦਾਂ ਉਮੀਦ ਕਰਾਂਗੇ ਤੁਹਾਨੂੰ ਵਲੌਗ ਪਸੰਦ ਆਊਗਾ। ਜ਼ਿੰਦਗੀ 'ਚ ਪਹਿਲੀ ਵਾਰੀ ਕੀਤਾ ਮੈਂ ਆਹ ਕੰਮ, ਜ਼ਿੰਦਗੀ 'ਚ ਪਹਿਲੀ ਵਾਰੀ ਕੀਤਾ ਆਹ ਕੰਮ, ਅੱਜ ਤੱਕ ਨਹੀਂ ਕਦੀ ਵੜਿਆ ਰਸੋਈ 'ਚ।
ਰੋਈ ਦੇ ਭਾਂਡੇ ਧੋਣ ਲੱਗਾ ਹੁੰਦਾ।
ਮੈਂ ਉਹ ਨਹੀਂ ਬਸ ਉਹ ਮਨ ਓਏ ਲੂਣ ਦੇ ਪਖੰਡ ਆ। ਕੰਨੇ ਕੋ ਬੋਲਾ ਲੂਣ।
ਹਿਸਾਬ ਨਾਲ ਹੀ ਬਸ।
ਹਲਦੀ ਪਾਉਣੀ?
ਆਹੋ।
ਉਹ ਕਿੱਥੇ ਆ? ਮਿਰਚਾਂ ਦੇ ਹਰੀਆਂ ਪਾਉਣੀਆਂ।
ਆਹੋ, ਆਹ ਤਾਂ ਪਈਆਂ।
ਨਹੀਂ, ਹਰੀਆਂ ਮਿਰਚਾਂ। ਗੱਲਬਾਤ ਕਰਨ ਵਾਲੀਆਂ ਹਰੀਆਂ ਮਿਰਚਾਂ। ਤੇਰਾ ਪਿਆਰ ਬਹੁਤ ਹੈ। ਮੈਂ ਵੀ ਤਾਂ ਵਿਆਹ ਦੀ ਸ਼ੂਟਿੰਗ ਕਰਦਾ ਹੈ। ਹੈਂ ਓਏ।
ਹਰੀ ਵਾਂਗੂ।
ਓਏ ਹੋਏ। ਥੋੜ੍ਹੀਆਂ ਜਿਹੀਆਂ ਆਪਾਂ ਹਰੀਆਂ ਮਿਰਚਾਂ ਪਾ ਲੈਂਦੇ ਆ, ਜਿੰਨੀਆਂ ਕੁ ਤੁਹਾਨੂੰ ਪਸੰਦ ਆ, ਜਿੰਨੀਆਂ ਕੁ ਤੁਸੀਂ ਪਾਉਣੀਆਂ ਚਾਹੁੰਦੇ ਆ। ਹਿਸਾਬ ਨਾਲ ਪਾਇਓ, ਬਾਅਦ 'ਚ ਛੀ ਛੀ ਨਾ ਕਰਿਓ। ਆਪਾਂ ਪਾਉਣੀਆਂ ਅੱਠ। ਮੰਮੀ, ਲਾਲ ਮਿਰਚ ਹੈਗੀਆਂ? ਕਿੱਥੇ ਆ?
ਆ ਦਾ, ਆ ਦਾ।
ਫੜ ਦੂੰਗਾ ਤੇਰੇ। ਮੈਂ ਤਾਂ ਸੱਚੀ ਲੱਭ ਗਈ। ਲਾਲ ਮਿਰਚ ਕਿੱਥੇ ਆ?
ਲਾਲ ਮਿਰਚ ਆ ਪਿੱਛੇ ਡੱਬਾ ਪਿਆ।
ਕਿੱਥੇ?
ਆਹ ਦੇਖ ਲੈ, ਆ ਪੀਲੇ ਡੱਬੇ।
ਆ ਜਾਣਾ ਆਂਟੀ ਜਿਹੜੇ ਪਲੇਟ 'ਚ ਆ।
ਨਹੀਂ, ਆਹ ਪੀਲਾ ਡੱਬਾ ਚੱਕ।
ਕਿਹੜਾ?
ਆ ਪੀਲਾ ਪੱਤਾ ਉਹਦੇ ਮਗਰ।
ਕਿੰਨੀਆਂ ਬਹੁਤ ਆ?
ਚੱਲ ਬਸ, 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 ਜ਼ਿਆਦਾ ਨਾ ਹੋ ਓਏ।
ਕੰਮ ਸ਼ੀਸ਼ੀ ਵਾਲਾ ਨਾ ਹੋ ਜਾਵੇ। ਬਹੁਤ ਆਈ। ਲਾਗੇ ਲਿਆ ਓਏ ਕੈਮਰਾ। ਤੇਜ਼ ਕਰ ਮਾੜਾ ਇਹਨੂੰ। ਲੋ ਜੀ, ਗੈਸ ਥੋੜਾ ਤੇਜ਼ ਕਰ ਲਿਆ ਹੁਣ ਆਪਾਂ। ਕੰਮ ਕਰਨ ਲਈ ਵਹੁਟੀ ਦੀ ਜ਼ਰੂਰਤ ਹੈ, ਕਿਰਪਾ ਕਰਕੇ ਰਿਸ਼ਤਾ ਕੀਤਾ ਜਾਵੇ।
ਜੇ ਆਹ ਗੱਲ ਮੁੜ ਕੇ ਕੀਤੀ ਨਾ, ਰਿਸ਼ਤੇ ਦਾ ਤਾਂ ਪਤਾ ਨਹੀਂ ਉਹ, ਪਰ ਘਰੋਂ ਜ਼ਰੂਰ ਕੱਢ ਦੇਣਾ।
ਸੱਚੀ ਯਾਰ ਬਾਬਾ, ਮੈਨੂੰ
ਔਖਾ।
ਚੰਗਾ ਜਿਹਾ ਘਰ ਦੇਖ ਕੇ ਮੇਰਾ ਵਿਆਹ ਕਰ ਦੋ ਮੈਨੂੰ, ਮੈਂ ਬਹੁਤ ਔਖਾ ਹਾਂ।
ਆਂਟੀ ਨੂੰ ਕਹਿਣਾ, ਸਰਪੰਚ ਨੂੰ ਲਿਆ ਸੱਦ ਕੇ ਤੇ ਇਹਨੂੰ ਬੇਦਖਲ ਕਰ।
ਯਾਰ ਦੇਖ, ਜਿੰਨਾ ਮੇਰਾ ਵਿਆਹ ਹੋਣਾ, ਉਹ ਕੁੜੀ ਨੂੰ ਏਦਾਂ ਦਾ ਮੁੰਡਾ ਮਿਲੂ ਜਿਹੜਾ ਸਾਰਾ ਕੰਮ ਆਪ ਕਰਦਾ ਹੋਵੇ। ਸੋਚਣ ਵਾਲੀ ਗੱਲ ਆ, ਕਿੰਨਾ ਕੁਝ ਮੈਂ ਆਪ ਹੀ ਕਰ ਲੈਂਦਾ ਸਾਰਾ ਕੁਝ, ਹੈਂ?
ਇਹ ਤਾਂ ਹੈ।
ਸੋਚਣ ਵਾਲੀ ਗੱਲ ਆ।
ਇਹ ਤਾਂ ਹੈ, ਇਹ ਗੱਲ ਤੇਰੀ 100% ਸੱਚ ਆ।
ਕਰਮ ਵਾਲੀ ਹੁੰਦੀ ਜਦੋਂ ਮੁੰਡਾ ਮਿਲਦਾ, ਵਾਹ ਹੋਇਆ।
ਲੱਭੋ ਵੀ ਜਲਦੀ ਜਲਦੀ ਕੋਈ ਕੁੜੀ। ਮੁੰਡਾ ਸਾਰਾ ਕੰਮ ਆਪ ਕਰਦਾ, ਕੁੜੀ ਨੇ ਕੁਛ ਨਹੀਂ ਕਰਨਾ। ਸਵੇਰੇ ਉੱਠ ਕੇ, ਨਹਾ ਧੋ ਕੇ, ਤਿਆਰ ਹੋ ਕੇ ਬਹਿ ਜਾਣਾ ਬੈੱਡ ਤੇ। ਸਾਰੀ ਦਿਹਾੜੀ ਬਸ ਇਹਦੇ ਵਲੌਗ ਹੀ ਦੇਖਣੇ ਆ, ਰੀਲਾਂ ਦੇਖਣੀਆਂ, ਇੰਸਟਾਗ੍ਰਾਮ ਚਲਾਉਣਾ ਆ, ਸਾਰਾ ਕੰਮ ਇਹ ਕਰਿਆ ਕਰੂਗਾ।
ਬਣਾ, ਮਾਫੀ ਚਾਹੁੰਦਾ ਤੇਰੇ ਵਾਲੀ। ਅਰੇ ਸਹੀ ਹੈ ਯਾਰ, ਆਹ ਜੋ ਟਕਾ ਸਲਵਾਰਾਂ ਹੀ ਦਿੱਤੀਆਂ ਮੈਨੂੰ। ਲੋ ਵੀ, ਚੈੱਕ ਕਰਾ ਮੈਨੂੰ ਸਾਰੇ ਮਾੜੇ ਜਾਂਦੇ।
ਲਓ ਵੀ ਚੈੱਕ ਕਰੋ, ਆਂਡੇ ਬਣਾਏ ਸਾਡੇ ਉਸਤਾਦ ਜੀ ਨੇ, ਬਿਕਰਮ ਸਾਹਿਬ ਨੇ। ਜੇ ਕਿਸੇ ਨੇ ਖਾਣੇ ਹੋਵੇ ਤਾਂ ਆਪਣੇ ਘਰੇ ਬਣਾ ਕੇ ਖਾ ਸਕਦਾ।
ਓਏ। ਲੋ ਜੀ।
ਲਓ, ਆਂਡੇ ਹੋ ਗਏ ਤਿਆਰ।
ਲੋ ਜੀ, ਆਪਣੇ ਆਂਡੇ ਹੋ ਗਏ ਤਿਆਰ। ਹੁਣ ਆਪਾਂ ਓਏ, ਇਹਨੂੰ ਪੁੱਛੋ ਕੀ ਕਰਦਾ ਇਹ।
ਉਧਰੋਂ ਆਵਾਜ਼ ਆ ਗਈ ਨਾਲ ਹੀ।
ਮਾਤਾ ਕਹਿੰਦੀ ਵੀ ਚੰਗੇ ਰਸੋਈ 'ਚ ਵਾੜੇ, ਇਹ ਨਿਕਲੇ ਹੀ ਨਹੀਂ। ਹੈਂ ਓਏ, ਮਾਤਾ ਕਹਿੰਦੀ ਵੀ ਚੰਗੇ ਰਸੋਈ 'ਚ ਵਾੜ ਤੇ, ਨਿਕਲੇ ਹੀ ਨਹੀਂ।
ਜੇ ਹੋਰ 10 ਮਿੰਟ ਰਹਿ ਗਏ ਤਾਂ ਮੈਨੂੰ ਲੱਗਦਾ ਧੱਕੇ ਮਾਰ ਕੇ ਕੱਢਣਾ ਉਹਨਾਂ ਨੇ।
ਹਾਂ।
ਚਲੋ ਵੀ।
ਪਾਣੀ ਲੈ ਕੇ ਆ, ਵੀਡੀਓ ਬਣਾਈ ਜਾਂਦਾ ਹੈ। ਪਾਣੀ ਲੈ ਆ ਜਾ। ਲੈ ਕੇ ਆ। ਛੱਡ ਦੇ, ਜੋ ਹੱਥ ਦਾ ਖਾਣ।
ਭਾਈ ਪਾਣੀ।
ਲਿਆਓ ਜੀ, ਲਿਆਓ। ਆ ਜਾ, ਬਹਿ ਜਾ, ਖਾਈਏ।
ਲਓ ਜੀ, ਖਾਣ ਲੱਗੇ ਰੋਟੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜੇ ਕਿਸੇ ਨੇ ਖਾਣੇ ਹੋਵੇ ਤਾਂ ਸਾਰੇ ਤੁਸੀਂ ਘਰੇ ਆ, ਘਰਾਂ 'ਚ ਸਮਾਨ ਪਿਆ ਆ, ਸਿਰਫ ਆਂਡੇ ਲਿਆਓ ਤੇ ਬਣਾਓ ਤੇ ਖਾਓ।
ਦੋਸਤੋ, ਕਿੱਦਾਂ ਲੱਗੀ ਮੇਰੀ ਕੁਕਿੰਗ? ਅੱਜ ਮੈਂ ਬੜੇ ਦਿਨਾਂ ਬਾਅਦ ਕੀਤੀ ਆ, ਮਾੜੀ ਮੋਟੀ ਕਰ ਲਈ ਦੀ ਆ ਵੀ ਜੇ ਕੋਈ ਘਰ ਦਾ ਘਰੇ ਨਾ ਹੋਵੇ, ਖਾਣਾ ਆਪ ਹੀ ਬਣਾ ਲਈ ਦਾ ਮਾੜਾ ਮੋਟਾ ਖਾਣ ਪੀਣ ਜੋਗਾ, ਕਰ ਲਈ ਦਾ ਗੁਜ਼ਾਰੇ ਜੋਗਾ। ਮੰਨੂ ਓਏ, ਬਹਿ ਜਾ ਹੁਣ ਤੂੰ ਵੀ।
ਨਹੀਂ, ਨਹੀਂ, ਮੰਜਾ ਤਾਂ ਬਹੁਤ ਵੱਡਾ।
ਮੰਜਾ ਲਿਆ ਓਏ। ਖਾ ਕੇ ਦੱਸ ਕਿੱਦਾਂ ਦੀ ਬਣੀ। ਹਾਂ। ਕੀ ਹਿਸਾਬ ਦਾ ਵਾ?
ਸਹੀ ਹੈ ਸਾਰੇ।
ਵਧੀਆ।
ਓਕੇ।
ਲੋ ਜੀ, ਮੰਨੂ ਨੇ ਵੀ ਕਹਿ ਤਾ ਵੀ ਵਧੀਆ ਆ, ਓਕੇ ਰਿਪੋਰਟ ਆ। ਤੁਸੀਂ ਵੀ ਦੇਖੋ ਆਪਣੇ ਘਰੇ ਬਣਾ ਕੇ ਕਿੱਦਾਂ ਦੇ ਬਣਦੇ ਆ। ਆਪਾਂ ਤਾਂ ਬਣਾ ਲਏ ਆ ਤੇ ਖਾਂਦੇ ਪਏ ਆ ਹੁਣ। ਖਾ ਕੇ ਬਾਕੀ ਗੱਲਬਾਤ ਤੁਹਾਡੇ ਨਾਲ ਕਰਦੇ ਆ।
ਵੀ ਖਾ ਲੈਂਦੇ ਹੋ।
ਲੋ ਵੀ ਦੋਸਤੋ, ਖਤਮ ਕਰਤਾ ਕੰਮ। ਮੰਮੀ ਰੱਖਣ ਚੱਲੀ ਭਾਂਡੇ, ਪਾਣੀ ਦੀ ਬੋਤਲ। ਮੰਨੂ, ਕਿੱਦਾਂ, ਸੈੱਟ ਸੀ ਕੰਮ?
ਠੀਕ ਆ, ਹੋਰ ਵਧੀਆ ਵਧੀਆ।
ਥੋੜਾ ਹੌਸਲੇ ਜਿਹੇ ਨਾਲ ਕਹਿ, ਰੋਟੀਆਂ ਜ਼ਿਆਦਾ ਪਾੜਤੀਆਂ। ਹੁਣ ਬੋਲਿਆ ਨਹੀਂ ਜਾਂਦਾ ਹੈ।
ਮੈਂ ਫੇਰ ਹੌਸਲਾ ਤੈਨੂੰ ਪਤਾ ਕਿੱਦਾਂ ਦਾ ਰੱਖ ਕੇ ਬੋਲਦਾ ਹੁੰਦਾ।
ਲੋ ਜੀ।
ਵੀ ਆਂਡੇ ਬਹੁਤ ਸਵਾਦ ਬਣੇ ਸੀਗੇ।
ਹਾਂਜੀ। ਅੱਛਾ, ਫੇਰ ਹੁਣ ਫੇਰ?
ਫੇਰ ਕੀ, ਹੁਣ ਖਾ ਲਏ ਅਸੀਂ ਬਣਾ ਕੇ।
ਅੱਛਾ।
ਠੀਕ ਨਹੀਂ ਆ।